ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਗਾਵਤਾਂ ਦੀ ਜਿਹੜੀ ਲਾਈਨ ਹੈ, ਉਹ ਲੰਬੀ ਹੁੰਦੀ ਆ ਰਹੀ ਹੈ। ਹੁਣ ਇਸ ਲਾਈਨ ਦੇ ਵਿੱਚ ਵਾਧਾ ਕੀਤਾ ਹੈ ਚਰਨਜੀਤ ਬਰਾੜ ਨੇ। ਉਹਨਾਂ ਨੇ ਸੁਖਬੀਰ ਬਾਦਲ ਨੂੰ ਫਿਰ ਸਲਾਹ ਦੇ ਦਿੱਤੀ ਹੈ ਵੀ ਤੁਹਾਡੇ ਜਿਹੜੇ ਸਲਾਹਕਾਰ ਨੇ, ਇਹਨਾਂ ਨੂੰ ਖੂੰਜੇ ਲਾਓ।
ਚਰਨਜੀਤ ਸਿੰਘ ਬਰਾੜ ਦੀ ਉਦੋਂ ਦੀ ਚਰਚਾ ਹੋ ਗਈ ਜਦੋਂ ਉਹਨਾਂ ਨੇ ਖੁੱਲ੍ਹਾ ਪੱਤਰ ਲਿਖ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਉਹਨਾਂ ਨੇ ਜਦੋਂ ਪੱਤਰ ਲਿਖਿਆ ਨਾ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਅਫੀਸ਼ੀਅਲ ਅਕਾਊਂਟ ਤੇ, ਇੱਕ ਗੱਲ ਉਹਨਾਂ ਨੇ ਪਹਿਲਾਂ ਇਹ ਲਿਖੀ ਕਿ ਮੈਂ ਬੜਾ ਸਮਾਂ ਤੋਂ ਕੋਸ਼ਿਸ਼ ਕਰ ਰਿਹਾ ਸੀ ਤੁਹਾਨੂੰ ਮਿਲਣ ਦੀ, ਪਰ ਸਮਾਂ ਨਹੀਂ ਮਿਲਿਆ, ਤੇ ਆਹ ਲਓ ਫਿਰ ਤੁਸੀਂ ਖੁੱਲ੍ਹਾ ਪੱਤਰ ਹੀ ਲਓ। ਹੁਣ ਉਹ ਖੁੱਲ੍ਹੇ ਪੱਤਰ ਦੇ ਵਿੱਚ ਮੀਡੀਆ ਦੀ ਨਜ਼ਰ ਵੀ ਪੈਣੀ ਸੀ, ਲੋਕਾਂ ਦੀ ਨਜ਼ਰ ਵੀ ਪੈਣੀ ਸੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੇ ਵੀ ਚਰਚਾ ਕਰਨੀ ਸੀ। ਇੱਕ ਤਾਂ ਹੁੰਦੀ ਹੈ ਜਦੋਂ ਸਲਾਹ ਮਸ਼ਵਰਾ ਹੁੰਦਾ ਪਾਰਟੀ ਦੇ ਅੰਦਰ, ਕੋਰ ਕਮੇਟੀਆਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਜਾਂਦੀਆਂ ਨੇ ਜਾਂ 1 to 1 ਹੋ ਜਾਂਦਾ ਕਿਸੇ ਲੀਡਰ ਦੇ ਨਾਲ, ਉੱਥੇ ਕੁਝ ਗੱਲਾਂ ਚਾਹੇ ਤਲਖੀ ਭਰੀਆਂ ਵੀ ਹੋ ਜਾਣ ਤੇ ਉਹ ਢਕੀ ਰਹਿ ਜਾਂਦੀ ਹੈ ਪਾਰਟੀ ਦੀ, ਪਰ ਜਦੋਂ ਖੁੱਲ੍ਹੇ ਪੱਤਰ ਲਿਖਣੇ ਸ਼ੁਰੂ ਹੋ ਜਾਣ ਤੇ ਉਹਨੂੰ ਫਿਰ ਆਪਾਂ ਬਾਗੀ ਸੁਰ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਉਹ ਬਾਗੀ ਸੁਰ ਇਸ ਕਰਕੇ ਵੀ ਹੈ ਕਿਉਂਕਿ ਚਰਨਜੀਤ ਸਿੰਘ ਬਰਾੜ ਜਿਵੇਂ ਮੀਡੀਆ ਦੇ ਵਿੱਚ ਬੋਲਦੇ ਦਿਖਾਈ ਦੇ ਰਹੇ ਆ, ਉਹਨਾਂ ਨੇ ਤੇ ਕਈ ਲੀਡਰਾਂ ਦੇ ਨਾਮ ਵੀ ਲੈ ਤੇ ਕਿ ਬੇੜਾ ਹੀ ਉਹਨਾਂ ਨੇ ਗਰਕ ਕੀਤਾ। ਉਸ ਦੇ ਵਿੱਚ ਉਹ ਭਾਵੇਂ ਬੰਟੀ ਰੋਮਾਣਾ ਦੀ ਗੱਲ ਕਰ ਰਹੇ ਆ, ਰੋਜ਼ੀ ਬਰਕੰਦੀ ਦੀ ਗੱਲ ਕਰ ਰਹੇ ਆ, ਜਾਂ ਹੋਰਨਾਂ ਲੀਡਰਾਂ ਦੀ ਗੱਲ ਕਰ ਰਿਹਾ ਜਿਹੜੇ ਉਹਨਾਂ ਦੇ ਸਮਕਾਲੀ ਨੇ ਜਾਂ ਉਹਨਾਂ ਦੇ ਹਮ ਉਮਰ ਵੀ ਨੇ, ਉਹ ਉਹਨਾਂ ਦੀ ਗੱਲ ਕਰ ਰਿਹਾ ਕਿ ਉਹਨਾਂ ਦੇ ਜਿਹੜੇ ਸਲਾਹਕਾਰ ਆ ਨਾ ਨੇੜੇ ਤੇੜੇ ਦੇ ਸੁਖਬੀਰ ਸਿੰਘ ਬਾਦਲ ਦੇ, ਉਹ ਠੀਕ ਨਹੀਂ ਸਲਾਹ ਦੇ ਰਹੇ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਮੀਡੀਆ ਦੇ ਵਿੱਚ ਕਿ ਮੈਂ ਸਭ ਤੋਂ ਵੱਧ ਕਹਿੰਦੇ ਪਰਜੋਰ ਇਸ ਗੱਲ ਦੀ ਜਿਹੜਾ ਜ਼ੋਰ ਦੇ ਨਾਲ ਦਲੀਲਾਂ ਦਿੱਤੀਆਂ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਆਪਾਂ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਤੇ ਜਿਹੜਾ ਅੰਮ੍ਰਿਤਪਾਲ ਦੇ ਖਿਲਾਫ ਖਡੂਰ ਸਾਹਿਬ ਦੇ ਵਿੱਚ ਉਮੀਦਵਾਰ ਨਾ ਲਾਨੀਏ। ਸਰਬਜੀਤ ਸਿੰਘ ਖਾਲਸਾ ਦੇ ਕਹਿੰਦੇ ਜੇ ਜਿਹੜੇ ਉਹ ਸੀ ਦਾਦਾ ਤੇ ਉਹਨਾਂ ਦੀ ਮਾਤਾ ਬਿਮਲ ਕੌਰ ਖਾਲਸਾ ਤੇ ਸੁੱਚਾ ਸਿੰਘ ਜਿਹੜੇ ਜਿੱਤੇ ਸੀ ਉਦੋਂ, ਜੇਕਰ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਤੋਂ ਵੱਡੇ ਲੀਡਰ ਤਾਂ ਨਹੀਂ ਨਾ ਸਿਆਣੇ ਹੋ ਸਕਦੇ ਹੋਣ ਵਾਲੇ ਲੀਡਰ, ਕਹਿੰਦੇ ਜਦੋਂ ਉਹ ਵਾਪਸ ਲੈ ਸਕਦੇ ਆ ਉਦੋਂ ਆਪਦੇ ਉਮੀਦਵਾਰ, ਤੇ ਇਹਨਾਂ ਨੇ ਕਿਉਂ ਨਹੀਂ ਲਏ? ਕਹਿੰਦੇ ਇਹਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਿਆ। ਹੁਣ ਚਰਨਜੀਤ ਸਿੰਘ ਬਰਾੜ ਦਾ ਜਿੱਡਾ ਸਿਆਸੀ ਕੱਦ ਨਹੀਂ ਸੀ, ਓਡੀ ਵੱਡੀ ਉਹਨਾਂ ਨੇ ਬਗਾਵਤ ਕਰ ਦਿੱਤੀ ਹੈ। ਉਹ ਐਡਾ ਵੱਡਾ ਸਿਆਸੀ ਕੱਦ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਚਰਨਜੀਤ ਸਿੰਘ ਸਿਆਸੀ ਸਕੱਤਰ ਰਹੇ ਆ ਸੁਖਬੀਰ ਸਿੰਘ ਬਾਦਲ ਦੇ। ਹੁਣ ਕਿੰਨੀ ਕੁ ਬਣਦੀ ਉਹਨਾਂ ਦੀ, ਕਿੰਨੀ ਕੁ ਨਹੀਂ, ਕਿਉਂਕਿ ਅੰਦਰ ਜਿਹੜੀ ਲੱਗੀ ਉਹਨਾਂ ਦੀ ਪਲੇਟ ਆ, ਨੇਮ ਪਲੇਟ, ਉਹ ਵੀ ਜਦੋਂ ਚੂਰੋ ਚੂਰ ਹੁੰਦੀ ਹੈ ਉਹਦਾ ਵੀ ਦਰਦ ਤਾਂ ਜ਼ਰੂਰ ਹੋਇਆ ਹੋਣਾ ਚਰਨਜੀਤ ਸਿੰਘ ਬਰਾੜ ਨੂੰ ਕਿ ਮੇਰਾ ਇਹ ਬੋਲਿਆ ਜੇਕਰ ਇਸ ਤਰ੍ਹਾਂ ਦਾ ਨੁਕਸਾਨ ਕੋਈ ਕਰ ਰਿਹਾ ਤਾਂ ਫਿਰ ਹੋਈ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਹੁਣ ਇੱਥੇ ਗੱਲ ਬਣਦੀ ਹੈ ਕਿ ਜਿਵੇਂ prem singh chandumajra ਜੀ ਜਿਹੜੇ ਕਿ ਆਪ ਵੀ ਖੁਦ ਚੋਣ ਹਾਰ ਗਏ, ਉਹਨਾਂ ਨੇ ਵੀ ਇੱਕ ਮਤੇ ਦੀ ਗੱਲ ਕੀਤੀ ਕਿ ਕੋਰ ਕਮੇਟੀ 'ਚੋਂ ਡਿਸਕਸ ਹੀ ਨਹੀਂ ਹੋਇਆ। ਚੰਦੂ ਮਾਜਰਾ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜੇਕਰ ਸਾਡਾ ਗੱਠਜੋੜ ਹੋਇਆ ਹੁੰਦਾ ਤਾਂ ਸਾਡਾ ਐਸਾ ਹਾਲ ਨਹੀਂ ਸੀ ਹੋਣਾ, ਸਾਡਾ ਤਾਂ ਨੋਟਾ ਵਰਗੀ ਹਾਲਤ ਹੋ ਗਈ ਹੈ। ਉਹਨਾਂ ਨੇ ਇੱਥੋਂ ਤੱਕ ਬਿਆਨ ਦਿੱਤਾ। ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੁਝ ਲੀਡਰ ਐਸੇ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਚਾਹ ਕੇ ਵੀ ਕੁਝ ਕਹਿ ਨਹੀਂ ਪਾਉਂਦੇ, ਜਿਹੜੇ ਕਹਿੰਦੇ ਆ ਉਹਨਾਂ ਨੂੰ ਫਿਰ ਸਿਆਸੀ ਤੌਰ ਤੇ ਖਮਿਆਜੇ ਵੀ ਭੁਗਤਣੇ ਪੈਂਦੇ ਆ। ਹੁਣ ਸੁਖਬੀਰ ਸਿੰਘ ਬਾਦਲ ਕੀ ਚਰਨਜੀਤ ਸਿੰਘ ਬਰਾੜ ਦੀ ਸਲਾਹ ਦੇਣ ਦੇ ਨਾਲ ਆਪਣੀ ਪ੍ਰਧਾਨਗੀ ਦੀ ਕੁਰਸੀ ਥੋੜ੍ਹੀ ਛੱਡਣ ਲੱਗੇ ਆ। ਉਹ ਤੇ ਉਹਨਾਂ ਨੇ ਵੱਡੇ ਵੱਡੇ ਲੀਡਰਾਂ ਨੇ ਸਲਾਹ ਦਿੱਤੀ ਸੀ, ਉਦੋਂ ਨਹੀਂ ਕੁਰਸੀ ਛੱਡੀ।
ਹੁਣ ਉਹ ਕੁਰਸੀ ਛੱਡਦੇ ਆ ਕਿ ਨਹੀਂ ਛੱਡਦੇ, ਇਹ ਉਹਨਾਂ ਉੱਤੇ ਨਿਰਭਰ ਕਰਦਾ। ਪਰ ਜਿਹੜੀ ਚਰਨਜੀਤ ਸਿੰਘ ਬਰਾੜ ਨੇ ਬਗਾਵਤ ਵਾਲੀ ਲਾਈਨ ਫੜ ਲਈ ਹੈ, ਕਈਆਂ ਨੇ ਬਗਾਵਤਾਂ ਪਹਿਲਾਂ ਕਰਕੇ ਮੁੜ ਵੀ ਆਏ। ਬੀਬੀ ਜਗੀਰ ਕੌਰ ਨੇ ਬੜੀ ਬਗਾਵਤ ਕੀਤੀ, ਉਹਨਾਂ ਨੇ ਲਿਫਾਫਾ ਕਲਚਰ ਦਾ ਪਰਦਾਫਾਸ਼ ਕੀਤਾ ਆਪਣੀ ਜ਼ੁਬਾਨੀ। ਬੇਸ਼ੱਕ ਉਹ ਵੀ ਪ੍ਰਧਾਨ ਬਣਦੇ ਰਹੇ SGPC ਦੇ, ਪਰ ਲੋਕਾਂ ਨੇ ਉਹਨਾਂ ਨੂੰ ਵੀ ਉਲਟਾ ਸਵਾਲ ਕੀਤੇ ਕਿ ਫਿਰ ਲਿਫਾਫਾ ਕਲਚਰ ਵੇਲੇ ਤੁਸੀਂ ਕਿੱਥੋਂ ਨਿਕਲੇ ਸੀ? ਤੁਹਾਡਾ ਪਰਚੀ 'ਚ ਨਾਮ ਲਿਫਾਫੇ 'ਚ ਨਿਕਲਿਆ ਸੀ ਜਾਂ ਫਿਰ ਤੁਹਾਡਾ ਮੈਰਿਟ ਦੇ ਆਧਾਰ ਦੇ ਉੱਤੇ ਨਾਮ ਗਿਆ ਸੀ? ਉਹ ਬਗਾਵਤ ਕਰ ਆਏ, ਉਹ ਵਾਪਸ ਆ ਗਏ। ਸੁਖਦੇਵ ਸਿੰਘ ਢੀਂਡਸਾ ਜਿਹੜਾ ਆ, ਪਿਓ ਪੁੱਤ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਵੱਖਰਾ ਦਲ ਬਣਾ ਲਿਆ, ਭਾਜਪਾ ਨਾਲ ਚੋਣ ਵੀ ਲੜੀ, ਗੱਲ ਬਣੀ ਨਹੀਂ, ਉਹ ਫਿਰ ਵਾਪਸ ਆ ਗਏ। ਉਹਨਾਂ ਨਾਲ ਫਿਰ ਸਿਆਸੀ ਤੌਰ ਤੇ ਕਹਿੰਦੇ ਧੋਖਾ ਹੋ ਗਿਆ, ਸੰਗਰੂਰ 'ਚ ਟਿਕਟ ਹੀ ਨਹੀਂ ਮਿਲੀ। ਤਾਂ ਉਹ ਸਾਰੀਆਂ ਗੱਲਾਂ ਜਿਹੜੇ ਵਾਪਸ ਆ ਰਹੇ ਆ ਜਾ ਜਾ ਕੇ, ਉਹ ਵੀ ਸਲਾਹਾਂ ਦੇ ਰਹੇ ਆ, ਉਹ ਵੀ ਕਿਤੇ ਨਾ ਕਿਤੇ ਨਾਰਾਜ਼ ਨੇ। ਪਰ ਚਰਨਜੀਤ ਸਿੰਘ ਬਰਾੜ ਵਰਗੇ ਨੇ ਜਦੋਂ ਲੰਮੀ ਲਕੀਰ ਖਿੱਚ ਦਿੱਤੀ ਹੈ, ਹੁਣ ਉਹ ਲਕੀਰ ਨੂੰ ਬਰਾਬਰ ਖਿੱਚਣ ਦੇ ਵਾਸਤੇ ਕੌਣ ਹੈ? ਹੁਣ ਚਰਨਜੀਤ ਸਿੰਘ ਬਰਾੜ ਨੇ ਕੀ ਖੁਦ ਆਪਣੇ ਪੱਧਰ ਦੇ ਉੱਤੇ ਹਿੰਮਤ ਕੀਤੀ ਹੈ, ਜਾਂ ਫਿਰ ਜਿਹੜੇ ਵੱਡੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਸੁਖਬੀਰ ਸਿੰਘ ਬਾਦਲ ਦੀ ਚੱਲ ਰਹੀ ਸਿਆਸਤ ਤੋਂ ਬਹੁਤੇ ਸੰਤੁਸ਼ਟ ਨਜ਼ਰ ਨਹੀਂ ਆਉਂਦੇ, ਕਿ ਉਹਨਾਂ ਨੇ ਥਾਪੜਾ ਦਿੱਤਾ ਕਿ ਕੋਈ ਨਹੀਂ, ਤੁਸੀਂ ਨੌਜਵਾਨ ਖੂਨ ਹੈ ਤੁਹਾਡਾ, ਤੁਸੀਂ ਅੱਗੇ ਲੱਗੋ, ਅਸੀਂ ਮਗਰ ਖੜ੍ਹੇ ਹਾਂ ਤੁਹਾਡੇ? ਕੀ ਚਰਨਜੀਤ ਸਿੰਘ ਬਰਾੜ ਨੇ ਇਸ ਕਰਕੇ ਬਾਗੀ ਸੁਰਾਂ ਫੜੀਆਂ ਨੇ? ਇਹ ਹੌਲੀ ਹੌਲੀ ਪੜਚੋਲ ਹੋ ਜਾਣੀ ਹੈ। ਪਰ ਚਰਨਜੀਤ ਸਿੰਘ ਬਰਾੜ ਨੇ ਕਿਹਾ, ਕਹਿੰਦੇ ਕਿ ਮੈਨੂੰ ਕਈ ਲੀਡਰ ਕਹਿ ਰਹੇ ਆ ਵਿੱਚੋਂ ਕਿ ਇਹ ਤਾਂ ਸਾਡਾ ਕਰਮਚਾਰੀ ਵਾਂਗੂ ਕੰਮ ਕਰਦਾ ਰਿਹਾ ਦਫ਼ਤਰ ਦੇ ਵਿੱਚ, ਕਿ ਸਵੇਰੇ 10 ਵਜੇ ਤੋਂ ਜਾਣਾ ਸ਼ਾਮ ਨੂੰ 6 ਵਜੇ ਤੱਕ, ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ ਹਾਜ਼ਰੀ ਭਰਦੇ ਆ ਦਫ਼ਤਰ ਦੇ ਵਿੱਚ। ਉਹ ਕਹਿੰਦੇ ਕਿ ਮੈਂ ਕਲਾਸ 1 ਅਫਸਰ ਸੀ, ਉੱਥੋਂ ਅਸਤੀਫਾ ਦੇ ਕੇ ਆਇਆ, ਐਵੇਂ ਨਹੀਂ ਆਇਆ ਇੱਥੇ ਪਾਰਟੀ ਦੇ ਵਿੱਚ। ਕਹਿੰਦੇ ਜੇ ਪਾਰਟੀ ਵਿੱਚ ਸੀ, ਮੈਨੂੰ ਤੇ ਕਾਂਗਰਸ ਪਾਰਟੀ ਨੇ ਵੀ ਹੋਰਨਾਂ ਦਾ ਵੀ ਉਹਨਾਂ ਨੇ ਨਾਮ ਲਿਆ ਕਿ ਮੈਨੂੰ ਸੰਪਰਕ ਕੀਤਾ ਗਿਆ ਕਿ ਚੋਣ ਲੜਾ ਦਿਓ। ਕਹਿੰਦੇ ਮੈਂ ਕਿਵੇਂ ਲੜ ਲਾਂ ਤੁਹਾਡੇ ਵੱਲੋਂ, ਜਿਨ੍ਹਾਂ ਨੇ ਹਮਲੇ ਕੀਤੇ ਹੁਣ ਦਰਬਾਰ ਸਾਹਿਬ ਤੇ। ਉਹਨਾਂ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਮੈਂ ਇਕੱਲਾ ਲੀਡਰ ਹਾਂ, ਬਾਕੀ ਕਹਿੰਦੇ ਜੇ ਮੇਰੇ ਨਾਮ ਪੁੱਛੋ, ਕਹਿੰਦੇ ਸਾਰਿਆਂ ਦੇ ਨਾਮ ਮੈਂ ਦੱਸ ਦੂੰਗਾ ਜਿਹੜੇ ਤਨਖਾਹ ਲੈਂਦੇ ਆ ਦਫ਼ਤਰਾਂ 'ਚ ਬਹਿਣ ਦੀ। ਕਹਿੰਦਾ ਇੱਕ ਚਰਨਜੀਤ ਸਿੰਘ ਬਰਾੜ ਤੁਹਾਨੂੰ ਮਿਲੇਗਾ ਜਿਹੜੇ ਨਾ ਪਾਰਟੀ ਦੇ ਵਿੱਚੋਂ ਫੰਡ ਲਿਆ, ਨਾ ਮੈਂ ਇੱਕ ਪੈਸੇ ਦਾ ਰਵਾਦਾਰ ਹਾਂ, ਮੈਂ ਆਪਣੇ ਪੱਧਰ ਦੇ ਉੱਤੇ ਚੋਣਾਂ ਵੀ ਲੜੀਆਂ ਨੇ, ਆਪਣੇ ਪੱਧਰ ਦੇ ਉੱਤੇ ਦਫ਼ਤਰ ਦਾ ਕੰਮਕਾਜ ਕੀਤਾ। ਮੈਂ ਤਾਂ ਸਮੋਸੇ ਚਾਹ ਵੀ ਆ ਜਿਹੜੇ ਦਫ਼ਤਰ 'ਚ ਬਹਿ ਕੇ ਖਾਣਾ ਨਾ, ਕਹਿੰਦੇ ਉਹਦਾ ਵੀ ਖਰਚਾ ਮੈਂ ਪਾਰਟੀ 'ਤੇ ਨਹੀਂ ਪੈਣ ਦਿੰਦਾ। ਸਿਰਫ AC ਚੱਲਦਾ, ਮੈਂ ਉੱਥੋਂ ਦਫ਼ਤਰ ਦੀ ਜਗ੍ਹਾ ਵਰਤਦਾ ਰਿਹਾ ਜਾਂ ਪੱਖਾ ਚੱਲਦਾ, ਉਹਦਾ ਬਿੱਲ ਜ਼ਰੂਰ ਪਾਰਟੀ ਭਰਦੀ ਰਹੀ ਹੈ, ਬਾਕੀ ਇੱਕ ਪੈਸੇ ਦਾ ਖਰਚ ਨਹੀਂ ਹੋਣ ਦਿੱਤਾ, ਮੈਂ ਪਾਰਟੀ ਦਾ ਇੰਨਾ ਵਫਾਦਾਰ ਸਿਪਾਹੀ ਹਾਂ। ਤਾਂ ਫਿਰ ਜੇਕਰ ਮੈਨੂੰ ਕਹਿੰਦੇ ਖਮਿਆਜਾ ਭੁਗਤਣਾ ਵੀ ਪੈ ਗਿਆ ਤੇ ਮੈਂ ਭੁਗਤ ਲਾਂਗਾ। ਪਰ ਜਦੋਂ ਸਵਾਲ ਇਹ ਹੈ ਕਿ ਕੀ ਹੁਣ ਚਰਨਜੀਤ ਸਿੰਘ ਬਰਾੜ ਨੂੰ ਵੀ ਕੱਢਿਆ ਜਾਏਗਾ ਪਾਰਟੀ ਚੋਂ, ਜਿਵੇਂ ਪਹਿਲਾਂ adesh partap singh kairon ਨੂੰ ਕੱਢ ਦਿੱਤਾ ਗਿਆ ਪਾਰਟੀ ਚੋਂ, ਉਹ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਕਰਕੇ ਜਾਂ ਪਾਰਟੀ ਵਿਰੋਧੀ ਗਤੀਵਿਧੀਆਂ ਕਹਿ ਕੇ ਕੱਢ ਦਿੱਤਾ ਗਿਆ। ਕਿੰਨੇ ਕੁ ਲੀਡਰ ਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਾਂ ਪ੍ਰਧਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਾਹਰ ਦਾ ਰਸਤਾ ਦਿਖਾਇਆ ਜਾਏਗਾ, ਕਿੰਨਿਆਂ ਦੀ ਮੰਨੀ ਜਾਏਗੀ? ਜੇਕਰ ਚਰਨਜੀਤ ਸਿੰਘ ਬਰਾੜ ਨੇ ਖੁੱਲ੍ਹਾ ਪੱਤਰ ਲਿਖਿਆ ਸੁਖਬੀਰ ਸਿੰਘ ਬਾਦਲ ਨੂੰ, ਉਹ ਕੋਈ ਤਾਂ ਹਾਲਾਤ ਬਣੇ ਹੋਣਗੇ, ਜਿਵੇਂ ਉਹਨਾਂ ਨੇ ਲਿਖਿਆ ਕਿ ਮੈਂ ਤਾਂ ਸਮਾਂ ਮੰਗਿਆ ਸੀ, ਮਿਲਿਆ ਨਹੀਂ। ਜੇ ਸੁਖਬੀਰ ਸਿੰਘ ਬਾਦਲ ਆਪਣੇ ਪਾਰਟੀ 'ਚ ਰਹਿਣ ਵਾਲੇ ਲੀਡਰਾਂ ਨੂੰ ਸਮਾਂ ਨਹੀਂ ਦੇ ਰਹੇ ਤੇ ਉਹ ਵੀ ਸੱਤਾ ਤੋਂ ਬਾਹਰ ਹੁੰਦਿਆਂ, ਜਦੋਂ ਸੱਤਾ 'ਚ ਹੋਣਗੇ ਉਦੋਂ ਕਿੰਨਾ ਕੁ ਸਮਾਂ ਉਹ ਦੇਣਗੇ ਆਪਣੇ ਲੀਡਰਾਂ ਨੂੰ ਜਾਂ ਦਿੰਦੇ ਰਹੇ ਹੋਣਗੇ ਪਹਿਲਾਂ, ਇਹ ਵੀ ਆਪਣੇ ਆਪ ਸਵਾਲ ਹੈ। ਹੁਣ ਚਰਨਜੀਤ ਸਿੰਘ ਬਰਾੜ ਦੀ ਜਿਹੜੀ ਬਗਾਵਤ ਹੈ, ਉਹ ਚਰਚਾ ਦਾ ਵਿਸ਼ਾ ਇਸ ਕਰਕੇ ਵੀ ਬਣੀ ਹੋਈ ਹੈ ਕਿਉਂਕਿ ਪਹਿਲਾਂ ਬਹੁਤਿਆਂ ਨੇ ਬਗਾਵਤਾਂ ਕੀਤੀਆਂ ਤੇ ਉਹਨਾਂ ਨੂੰ ਪਾਰਟੀ ਚੋਂ ਜਾਂ ਤਾਂ ਬਾਹਰ ਜਾਣਾ ਪਿਆ ਤੇ ਜਾਂ ਉਹਨਾਂ ਨੂੰ ਕੋਈ ਬਹੁਤੇ ਅਹੁਦੇਦਾਰੀਆਂ ਨਹੀਂ ਮਿਲੀਆਂ।
ਇਹ ਬਗਾਵਤ ਤਾਂ ਨਹੀਂ ਕਰ ਰਹੇ ਕਿ ਮੈਨੂੰ ਪਾਰਟੀ ਤੋਂ ਕੱਢ ਦਿਓ, ਕੀ ਇਹ ਕੋਈ ਹੋਰ ਪਾਰਟੀ ਦੀ ਕਿਸ਼ਤੀ ਦੇ ਵਿੱਚ ਤੇ ਸਵਾਰ ਹੋਣ ਜਾ ਰਹੇ? ਹਾਲਾਂਕਿ ਇਹਨਾਂ ਨੂੰ ਪਹਿਲੀ ਵਾਰ ਟਿਕਟ ਮਿਲਦੀ ਹੈ ਰਾਜਪੁਰੇ ਤੋਂ ਚੋਣ ਲੜਨ ਦੀ। ਇਹ ਮਨਪ੍ਰੀਤ ਬਾਦਲ ਨੂੰ ਵੀ ਕਹਿੰਦੇ ਰਹੇ, ਉਹਨਾਂ ਨੇ ਵੀ ਟਿਕਟ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਨੇ ਜੋ ਦੂਜੀ ਵਾਰ 17 ਦੇ ਵਿੱਚ ਚੋਣਾਂ ਲੜੀਆਂ, ਉਦੋਂ ਨਹੀਂ ਟਿਕਟ ਦਿੱਤੀ, ਐਤਕੀ ਧੱਕੇ ਨਾਲ ਟਿਕਟ ਲੈ ਗਏ। ਰਾਜਪੁਰ ਇੱਕ ਇਹੋ ਜਿਹੀ ਸੀਟ ਹੈ ਜਿਹੜੀ ਜਿੱਥੇ BJP ਵੀ ਡੋਮੀਨੇਟ ਕਰਦੀ ਹੈ। ਕੀ ਕੋਈ ਉਹਨਾਂ ਦਾ ਇੱਦਾਂ ਦਾ ਕੋਈ ਹੈ ਚੱਲ ਰਹੀ, ਕੋਈ ਤੁਹਾਨੂੰ ਲੱਗਿਆ ਕੋਈ ਗੱਲਬਾਤ ਕਿ ਕਿਸੇ ਹੋਰ ਪਾਰਟੀ, ਭਾਜਪਾ, ਕਾਂਗਰਸ ਦਾ ਤੇ ਕੋਈ ਅਸੀਂ ਸਵਾਲ ਉਹ ਪਹਿਲਾਂ ਹੀ ਕਹਿ ਚੁੱਕੇ ਨੇ ਕਾਂਗਰਸ ਵਿੱਚ ਮੈਂ ਜਾਣਾ ਨਹੀਂ ਹੈਗਾ, ਭਾਜਪਾ ਦੀ ਕੀ ਕਿਸ਼ਤੀ ਦੇ ਵਿੱਚ ਸਵਾਰ ਹੋਣ ਤਾਂ ਨਹੀਂ ਜਾ ਰਹੇ ਚਰਨਜੀਤ ਬਰਾੜ?
ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੋਈ ਵੀ ਜਦੋਂ ਬਾਗੀ ਸੁਰ ਕੱਢਦਾ ਉਹਦੀ ਸਭ ਤੋਂ ਪਹਿਲਾਂ ਸ਼ੰਕਾ ਹੁੰਦਾ ਕਿ ਕਿਤੇ ਇਹਨੇ ਭਾਜਪਾ ਵਿੱਚ ਜਾਣਾ। ਪਰ ਹਾਲੇ ਤੱਕ ਜਿੰਨੀਆਂ ਕੁ ਗੱਲਾਂ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਪਬਲਿਕ ਡੋਮੇਨ 'ਚ ਕੀਤੀਆਂ, ਅੰਦਰ ਖਾਤੇ ਤੇ ਲੀਡਰਾਂ ਦੀਆਂ ਬਹੁਤ ਗੱਲਾਂ ਹੁੰਦੀਆਂ, ਹਰੇਕ ਪਾਰਟੀ ਵਿੱਚ ਯਾਰਾਨੇ ਵੀ ਹੁੰਦੇ ਆ, ਦੋਸਤੀਆਂ ਵੀ ਹੁੰਦੀਆਂ। ਉਹ ਕੋਈ ਵੀ ਸਿਆਸਤ ਸ਼ੁਰੂ ਕਰਦਾ, ਜਦੋਂ ਇੱਕ ਵਾਰੀ ਸਿਆਸੀ ਪਿੜ ਦੇ ਵਿੱਚ ਪੈ ਜਾਂਦਾ, ਫਿਰ ਉਹ ਉਸ ਪਾਰਟੀ 'ਚ ਰਵੇ ਨਾ ਰਵੇ, ਚਾਹੇ ਉਸ ਨੂੰ ਆਪਣਾ ਦਲ ਬਣਾਉਣਾ ਪਵੇ ਵੱਖਰਾ ਤੇ ਚਾਹੇ ਫਿਰ ਉਹ ਕਿਸੇ ਪਾਰਟੀ ਦਾ ਸਹਾਰਾ ਲੈ ਕੇ ਅੱਗੇ ਵਧਣ। ਬਹੁਤ ਲੀਡਰ ਨੇ ਜਿਹੜੇ ਘਰੇ ਨਹੀਂ ਬਹਿ ਸਕਦੇ, ਜਿਹੜੇ ਸਿਆਸੀ ਤੌਰ ਦੇ ਉੱਤੇ ਸਰਗਰਮੀਆਂ ਦਿਖਾਉਂਦੇ ਹੀ ਹੈ। ਚਰਨਜੀਤ ਸਿੰਘ ਬਰਾੜ ਵੀ ਉਹਨਾਂ ਦੇ ਵਿੱਚੋਂ ਇੱਕ ਨੇ, ਕਿਉਂਕਿ ਪਾਰਟੀ ਦੇ ਵਜੋਂ ਜਦੋਂ ਪਾਰਟੀ ਦੀ ਤਰਜਮਾਨੀ ਕਰਦੇ ਆ ਬੁਲਾਰੇ ਦੇ ਤੌਰ ਦੇ ਉੱਤੇ, ਉਦੋਂ ਵੀ ਉਹ ਘੱਟ ਨਹੀਂ ਬੋਲਦੇ, ਚਾਹੇ ਉਹ ਕਿਸੇ ਮੀਡੀਆ ਦੇ ਨਾਲ ਇੰਟਰਵਿਊ ਕਰਦੇ ਹੋਣ ਜਾਂ ਕਿਸੇ ਡਿਬੇਟ ਦੇ ਵਿੱਚ ਹਿੱਸਾ ਲੈਂਦੇ ਹੋਣ, ਧੜੱਲੇ ਦੇ ਨਾਲ ਆਪਣੀ ਗੱਲ ਕਹਿ ਦਿੰਦੇ ਆ। ਬੇਸ਼ੱਕ ਉਹਨਾਂ ਨੂੰ, ਕਿਉਂਕਿ ਬਾਕੀ ਪਾਰਟੀਆਂ ਦੇ ਵਿੱਚੋਂ ਬਹੁਤੇ ਬੁਲਾਰੇ ਆ ਜਿਹੜੇ ਬਿਨਾਂ ਪੜ੍ਹੇ ਜਾਂਦੇ ਆ, ਚਰਨਜੀਤ ਸਿੰਘ ਬਰਾੜ ਦੀ ਤਿਆਰੀ ਰਹਿੰਦੀ ਹੈ ਕਿਤੇ ਨਾ ਕਿਤੇ ਕਿ ਮੈਂ ਅਗਲੇ ਮੈਨੂੰ ਘੇਰਨਗੇ ਤੇ ਮੈਂ ਕੀ ਜਵਾਬ ਦੇਣਾ। ਹੁਣ ਚਰਨਜੀਤ ਸਿੰਘ ਬਰਾੜ ਅਗਲਾ ਸਿਆਸੀ ਸਫ਼ਰ ਕਿਹੜੀ ਬੇੜੀ ਦੇ ਵਿੱਚ ਸਵਾਰ ਰਹਿ ਕੇ ਕਰਦੇ ਆ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਅੱਜ ਦੀ ਘੜੀ ਦੇ ਵਿੱਚ ਉਹ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਕਿ ਇੱਕ ਪਾਰਟੀ ਪਰਿਵਾਰ ਦੀ ਹੋ ਕੇ ਥੋੜ੍ਹੀ ਰਹਿਣੀ ਚਾਹੀਦੀ ਹੈ, ਐਡੀ ਕੁਰਬਾਨੀਆਂ ਵਾਲੀ ਪਾਰਟੀ ਹੈ, ਸਾਰਿਆਂ ਦੇ ਵਿੱਚ ਹਿੱਸੇਦਾਰੀ ਹੋਣੀ ਚਾਹੀਦੀ ਹੈ। ਹੁਣ ਚਰਨਜੀਤ ਸਿੰਘ ਬਰਾੜ ਨੇ ਇੱਕ ਦੋ ਤਿੰਨ ਲੀਡਰਾਂ ਦੇ ਨਾਮ ਹੀ ਲੈਣੇ ਸ਼ੁਰੂ ਕਰ ਦਿੱਤੇ ਹੈ, ਨਾਲ ਇਹ ਕਹਿ ਦਿੱਤਾ ਕਿ ਮੈਂ ਤੇ ਪਾਰਟੀ ਦੇ ਭਲੇ ਲਈ ਗੱਲ ਕੀਤੀ ਹੈ, ਜੇ ਮੈਂ ਪਾਰਟੀ ਦੇ ਨੁਕਸਾਨ ਲਈ ਕੋਈ ਗੱਲ ਕੀਤੀ ਹੈ ਤਾਂ ਮੈਨੂੰ ਕੋਈ ਦੱਸੇ।